ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜੇ ਨਰ ਸੁਲਤਾਨ ਦਾ 7ਵਾਂ ਹਿੱਸਾ। ਜਿਸ ਵੇਲੇ ਜਾਨੀ ਨੇ ਕੋਠੀ ਦਾ ਕਾਲੀਨ ਇਕੱਠਾ ਕਰਕੇ ਵੇਖਿਆ, ਹੇਠਾਂ ਉਸ ਨੂੰ ਸੁਰੰਗ ਦਾ ਬਾਰ ਦਿਸ ਗਿਆ ਤੇ ਉਸ ਸੁਰੰਗ ਵਿੱਚ ਦੀ ਦੂਜੀ ਕੋਠੀ ਵਿੱਚ ਪਹੁੰਚ ਗਿਆ। ਆਓ ਅੱਗੇ ਸੁਣੀਏ। ਜਾਨੀ ਕੋਠੀ ਦੂਸਰੀ ਪਹੁੰਚ ਗਿਆ ਜੋ ਆਣ, ਫਿਰ ਪਿਛਲੀ ਮੇਂ ਆ ਗਿਆ, ਲੀਨੀ ਬਾਤ ਪਛਾਣ। ਕੋਠੀ ਵਿੱਚੋਂ ਆਣ ਕੇ ਕਰੇ ਆਪਣੀ ਕਾਰ, ਮਾਲੀ ਵਕਤ ਸ਼ਾਮ ਦੇ ਆ ਕਰ ਕਹੇ ਉਚਾਰ। ਮਾਲੀ ਆਖਦਾ ਹੈ ਜਾਨੀ ਚੋਰਟੇ ਨੂੰ, ਤਾਜ਼ੇ ਫੁੱਲਾਂ ਨੂੰ ਲਿਆਈਂ ਉਤਾਰ ਭਾਈ। ਛੇਤੀ ਆਈਂ, ਨਾ ਦੇਰ ਦਾ ਕੰਮ ਕੋਈ, ਨਾਲੇ ਗੁੰਦਣੇ ਫੁੱਲਾਂ ਦੇ ਹਾਰ ਭਾਈ। ਗੱਲਾਂ ਕਰਦਿਆਂ ਨੂੰ ਇੱਕ ਆਣ ਪਹੁੰਚਾ, ਮਾਨ ਸਿੰਘ ਦਾ ਜੋ ਪਹਿਰੇਦਾਰ ਭਾਈ। ਆ ਕੇ ਆਖਦਾ ਗੁੱਸੇ ਦੇ ਨਾਲ ਮੂੰਹੋਂ, ਤੈਨੂੰ ਯਾਦ ਕਰਦੀ ਸਰਕਾਰ ਭਾਈ। ਹੋ ਭਰ ਤਾਜ਼ਿਆਂ ਫੁੱਲਾਂ ਦੀ ਟੋਕਰੀ ਨੂੰ, ਭਰ ਤਾਜ਼ਿਆਂ ਫੁੱਲਾਂ ਦੀ ਟੋਕਰੀ ਨੂੰ, ਹਾਰ ਗੁੰਦ ਲੈ ਤੂੰ ਪੰਜ ਚਾਰ ਭਾਈ। ਅੱਜ ਖੁਸ਼ੀ ਦਾ ਸ਼ਹਿਰ ਮੇਂ ਮੇਘ ਬਰਸੇ, ਤੈਨੂੰ ਕੋਈ ਨਾ ਬਾਬਿਆ ਸਾਰ ਭਾਈ। ਅੱਜ ਲਿਆ ਇਨਾਮ ਨਾ ਜਾਏ ਕੇ ਤੈਂ, ਖਾਲੀ ਗਿਆ ਨਾ ਕੋਈ ਨਰ ਨਾਰ ਭਾਈ। ਰਾਣੀ ਮਹਿਕਦੇ ਏਕ ਸਮਾਨ ਸੂਰਜ, ਆਈ ਰਾਜੇ ਦੇ ਕੱਲ੍ਹ ਦੁਆਰ ਭਾਈ। ਉਸ ਖੁਸ਼ੀ ਮੇਂ ਦੌਲਤਾਂ ਵੰਡੀਆਂ ਨੇ, ਹਾਲੇ ਵਕਤ ਹੈ ਪਹੁੰਚ ਦੁਬਾਰ ਭਾਈ। ਸੁਣ ਜਾਨੀ ਨੂੰ ਆਣ ਝਰਨਾਟ ਚੜ੍ਹਿਆ, ਵੱਜੀ ਕਾਲਜੇ ਤੇਜ਼ ਕਟਾਰ ਭਾਈ। ਹੋ ਨਹੀਂ ਬੋਲਿਆ ਫੇਰ ਕਿਸ਼ੋਰ ਚੰਦਾ, ਨਹੀਂ ਬੋਲਿਆ ਫੇਰ ਕਿਸ਼ੋਰ ਚੰਦਾ, ਚੰਦੂ ਮਾਲੀ ਫਿਰ ਕਹੇ ਉਚਾਰ ਭਾਈ। ਹੁਣੇ ਲਿਆਵਾਂ ਹਾਰ ਮੈਂ, ਨਹੀਂ ਕਰਾਂ ਅਟਕਾਰ। ਏਨੀ ਕਹਿ ਕੇ ਮੋੜਤਾ ਪਿੱਛੇ ਨੂੰ ਅਸਵਾਰ।
ਚੰਦੂ ਜਾਨੀ ਲੱਗੇ ਦੋਵੇਂ ਫੁੱਲ ਤੋੜਨੇ, ਦੇਖੋ ਲੱਗਾ ਰੱਬ ਕੀ ਸਬੱਬ ਜੋੜਨੇ। ਦਿਲ ਮੇ ਮਨਾਉਣ ਖੁਸ਼ੀਆਂ ਹਜ਼ਾਰਾਂ ਨੂੰ, ਗੁੰਦ ਕੇ ਤੇ ਵੀਰਨਾ ਸੁੰਦਰ ਹਾਰਾਂ ਨੂੰ। ਉਹ ਕਰੀ ਜਾਨੀ ਚੋਰ ਨੇ ਸਫਾਈ ਐਨੀ ਐ, ਕਰੀ ਜਾਨੀ ਚੋਰ ਨੇ ਸਫਾਈ ਐਨ ਜੀ, ਹੀਰਿਆਂ ਸਮਾਨ ਚਮਕਾਰੇ ਪੈਣ ਜੀ। ਫੁੱਲਾਂ ਦੀਆਂ ਐਨ ਬੰਨ੍ਹ ਕੇ ਕਤਾਰਾਂ ਨੂੰ, ਗੁੰਦ ਕੇ ਤੇ ਵੀਰਨਾ ਸੁੰਦਰ ਹਾਰਾਂ ਨੂੰ। ਹੋ ਮੂੰਗਰਾ ਗੁਲਾਬ ਤੇ ਰਵੇਲ ਕਲੀਆਂ, ਮੂੰਗਰਾ ਗੁਲਾਬ ਤੇ ਰਵੇਲ ਕਲੀਆਂ, ਹਾਰਾਂ ਦੀਆਂ ਜਾਣ ਝਲਕਾਂ ਨਾ ਝੱਲੀਆਂ। ਕਰਿਆ ਦੋਹਾਂ ਨੇ ਨਹੀਂ ਅਟਕਾਰਾਂ ਨੂੰ, ਗੁੰਦ ਕੇ ਤੇ ਵੀਰਨੋ ਸੁੰਦਰ ਹਾਰਾਂ ਨੂੰ। ਜਾਨੀ ਤਾਈਂ ਮਾਲੀ ਨੇ ਚਕਾ ਤੀ ਟੋਕਰੀ, ਆਪ ਚੱਕੀ ਛੋਟੀ ਜਿਹੀ ਚੱਕਣ ਜੋਕਰੀ। ਚੱਕ ਤੁਰੇ ਸਿਰ ਮਾਮੂਲੀ ਭਾਗ ਨੂੰ, ਗੁੰਦ ਕੇ ਤੇ ਵੀਰਨਾ ਸੁੰਦਰ ਹਾਰਾਂ ਨੂੰ। ਹੋ ਚੱਕ ਤੁਰੇ ਸਿਰ ਤੇ ਮਾਮੂਲੀ ਭਾਰਾਂ ਨੂੰ, ਗੁੰਦ ਕੇ ਤੇ ਵੀਰਨੋ ਸੁੰਦਰ ਹਾਰਾਂ ਨੂੰ। ਦੇਖ ਕੇ ਸ਼ਹਿਰ ਨਜ਼ਦੀਕ ਜਾਏ ਕੇ, ਪਹਿਰੇ ਲੱਗੇ ਫੌਜ ਦੇ ਬਹੁਤ ਆਏ ਕੇ। ਹੋ ਗਏ ਦੰਗ ਦੇਖ ਦੇਖ ਅਸਵਾਰਾਂ ਨੂੰ, ਗੁੰਦ ਕੇ ਤੇ ਵੀਰਨੋ ਸੁੰਦਰ ਹਾਰਾਂ ਨੂੰ। ਮਾਲੀ ਦੇ ਸਬੱਬ ਬੋਲਿਆ ਨਾ ਕੋਈ ਐ, ਐਸੀ ਮਹਾਰਾਜ ਦੀ ਨਜ਼ਰ ਹੋਈ ਐ। ਪਹੁੰਚੇ ਦਰਬਾਰ ਲੰਘਦੇ ਬਜ਼ਾਰਾਂ ਨੂੰ, ਗੁੰਦ ਕੇ ਤੇ ਵੀਰਨੋ ਸੁੰਦਰ ਹਾਰਾਂ ਨੂੰ। ਜਾ ਕੇ ਮਾਨ ਸਿੰਘ ਨੂੰ ਜੁਹਾਰ ਕਰਦੇ, ਦੋਵੇਂ ਸਿਰੋਂ ਡਾਲੀਆਂ ਉਤਾਰ ਧਰਦੇ। ਮਾਨ ਸਿੰਘ ਕਰੇ ਪੰਡਤਾਂ ਵਿਚਾਰਾਂ ਨੂੰ, ਗੁੰਦ ਕੇ ਤੇ ਵੀਰਨੋ ਸੁੰਦਰ ਹਾਰਾਂ ਨੂੰ। ਹੋ ਮਾਨ ਸਿੰਘ ਕਰੇ ਪੰਡਤਾਂ ਵਿਚਾਰਾਂ ਨੂੰ, ਗੁੰਦ ਕੇ ਤੇ ਵੀਰਨੋ ਸੁੰਦਰ ਹਾਰਾਂ ਨੂੰ।